ਬੀਤੇ ਦਿਨੀ ਐਸਕੋਰਟਸ ਗੱਟ ਦੇ EMPLOYEES ਜੂਨੀਅਨ ਬਹਾਦਰਗੜ੍ਹ ਰਾਜਪੁਰਾ ਰੋਡ ਪਟਿਆਲਾ ਦੇ ਵੱਲੋਂ ਜੂਨੀਅਨ ਦਾ 39ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਜੁਨੀਅਨ ਦੇ ਪ੍ਰਧਾਨ ਸਰਦਾਰ ਮਸਤਾਨ ਸਿੰਘ ਬਿਰਕਤ ਐਸਮੋ ਐਡਜੈਕਟਿਵ ਕਮੇਟੀ ਮੈਂਬਰ ਸਹਿਬਾਨ ਵੱਲੋਂ ਫੈਕਟਰੀ ਦੇ ਮੇਨ ਗੇਟ ਦੇ ਉੱਤੇ ਜੁਨੀਅਨ ਦਾ ਝੰਡਾ ਚੁੜਾਇਆ ਗਿਆ ਅਤੇ ਝੰਡਾ ਚੜਾਉਣ ਉਪਰੰਤ ਜੁਨੀਅਨ ਦੇ ਜਰਨਲ ਸਕੱਤਰ ਗੁਰਬਾਜ ਸਿੰਘ ਪੰਗੂ ਕੈਸ਼ੀਅਰ ਕੁਲਜੀਤ ਸਿੰਘ ਦੋਣ ਕਲਾ ਕਮੇਟੀ ਮੈਂਬਰ ਨੇ ਮੰਚ ਤੋਂ ਸੰਬੋਧਨ ਕੀਤਾ ਦੱਸ ਦੇ ਕੇ ਪ੍ਰਧਾਨ ਸਰਦਾਰ ਮस्तान ਸਿੰਘ ਵਿਰਕ ਨੇ ਆਪਣੇ ਸੰਬੋਧਨ ਦੇ ਦੌਰਾਨ ਦੱਸਿਆ ਕਿ 3 ਅਗਸਤ 1987 ਨੂੰ ਜੂਨੀਅਨ ਬਣੀ ਤਾਂ ਬਹੁਤ ਸੰਘਰਸ਼ ਕਰਨਾ ਪਿਆ ਅਤੇ ਬਹੁਤ ਵਰਕਰਾਂ ਨੂੰ ਆਪਣੀਆਂ ਨੌਕਰੀਆਂ ਤੋਂ ਹੱਥ ਧੋਣੇ ਪਏ ਅਤੇ ਜਾਨਾਂ ਗਵਾਉਣੀਆਂ ਪਈਆਂ ਨੇ ਉਹਨਾਂ ਨੇ ਕਿਹਾ ਕਿ ਜੂਨੀਅਨ ਦੀ ਮਜ਼ਬੂਤੀ ਦੇ ਲਈ ਸਾਨੂੰ ਜੂਨੀਅਨ ਦੇ ਨਾਲ ਡਟ ਕੇ ਖੜਨਾ ਚਾਹੀਦਾ ਹੈ ਤਾਂ ਕਿ ਜੂਨੀਅਨ ਆਪਦੇ ਵਰਕਰਾਂ ਦਾ ਹੱਕ ਨਿਰੰਤਰ ਦਿਵਾਉਂਦੀ ਰਹੇ ਅਤੇ ਉਹਨਾਂ ਨੇ ਕਿਹਾ ਕਿ ਜੋ ਪਿਛਲੇ ਸਮੇਂ ਦੌਰਾਨ ਐਗਰੀਮੈਂਟ ਹੋਇਆ ਉਹ ਇੱਕ ਲਾਹੇਮਿਸਾਲ ਐਗਰੀਮੈਂਟ ਸੀ ਅਤੇ ਅਗਲਾ ਜਿਹੜਾ ਐਗਰੀਮੈਂਟ ਹੋਣਾ ਹੈ ਉਹ ਵੀ ਉਸ ਤੋਂ ਜ਼ਿਆਦਾ ਵਧੀਆ ਐਗਰੀਮੈਂਟ ਹੋਵੇਗਾ ਅਥ ਇਸ ਮੌਕੇ ਵਿਸ਼ੇਸ਼ ਤੌਰ ਤੇ ਸਨੌਰ ਹਲਕੇ ਦੇ ਐਮ.ਐਲ.ਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਉਚੇਚੇ ਤੌਰ ਤੇ ਪਹੁੰਚੇ ਨੇ ਅਤੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਪ੍ਰਧਾਨ ਮਸਤਾਨ ਸਿੰਘ ਬਿਰਕ ਦੇ ਪਿਛਲੇ ਸਮੇਂ ਦੇ ਦੌਰਾਨ ਕੀਤੇ ਕੰਮਾਂ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਸਰਦਾਰ ਮਸਤਾਨ ਸਿੰਘ ਮੇਰਾ ਵੱਡਾ ਭਰਾ ਹੈ ਤੇ ਮੇਰੇ ਤੋਂ ਕਿਸੇ ਤਰ੍ਹਾਂ ਦਾ ਕੋਈ ਕੰਮ ਉਹ ਮੇਰੀ ਬਾਹ ਫੜ ਕੇ ਮੇਰੇ ਤੋਂ ਕਰਵਾ ਸਕਦਾ ਹੈ। ਸਤਕਾਰ ਜੋਗਾ ਵੱਡਾ ਭਰਾ ਜੱਫੀ ਪਾੜ ਕੇ ਵੀ ਕੰਮ ਕਰਾ ਲੇਦਾ ਹੀ ਡਰਦਾ ਹੀ ਉਹ ਤੋਂ ਕਰੀ ਲੈਂਦੇ ਕੰਮ। ਮੇਪਰਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਵੀ ਮੇਰੇ ਅਗਰ ਮੇਰੀ ਪ੍ਰਧਾਨਗੀ ਜਾਏ ਤਾਂ ਉਸੇ ਵਾਰ ਹੀ ਮਨਾਇਆ ਜਾਏਗਾ ਪਰ ਐਤ ਕੀ ਕਿਉਂਕਿ ਕੱਲ ਨੂੰ ਹੈ ਦੇਖੋ ਤੁਸੀਂ ਆਪਣਾ ਜਨਮ ਦਿਨ ਅੱਗੇ ਪਿੱਛੇ ਮਨਾਉਂਦੇ ਹੋ ਨਹੀਂ ਮਨਾਉਂਦੇ ਜਿੱਦਣ ਹੋਵੇ ਉਦੋਂ ਹੀ ਮਨਾਉਣਾ ਚਾਹੀਦਾ ਹੈ ਹੱਥ ਵੀ ਉਦੋਂ ਹੀ ਬਣਦਾ ਹੈ 3 ਅਗਸਤ ਨੂੰ ਹੈ ਤੇ 3 ਅਗਸਤ ਨੂੰ ਬਣਦਾ ਹੈ ਭਾਵੇਂ ਐਤਵਾਰ ਹੋਵੇ ਐਤਵਾਰ ਕਹਦਾ ਸੀ ਬਾਕੀ ਕੰਮ ਨਹੀਂ ਕਰਦੇ ਪਰ ਉਸ ਪਤਾ ਸੀ ਵੀ ਹਾਜ਼ਰੀ ਘਟ ਜਾਣੀ ਹੈ ਵੀ ਐਤ ਕੀ ਸਿਰਿਆਂ ਲਾ ਦਾਂਗੇ ਭਾਈ ਅੱਗੋਂ ਕਦੀ ਐਤਵਾਰ ਆ ਜੇ ਤੇ ਆਇਆ ਕਰੋ ਯੂਨੀਅਨ ਬਣਾਉਣੀਆਂ ਬੜੀਆਂ ਮੁਸ਼ਕਿਲਾਂ ਹੁੰਦੀਆਂ ਨੇ ਮੈਨੇਜਮੈਂਟ ਦਾ ਐਡੀ ਛੋਟੀ ਦਾ ਯੋਰ ਲੱਗ ਜਾਂਦਾ ਹੈ ਯੂਨੀਅਨ ਨਾ ਬਣਦੀ ਤੇ ਆ ਤੁਹਾਡੇ ਗਵਾਂਢ ਜੀਐਸ ਲੈਚ ਆਪਣੇ ਨਾਲੋਂ ਵੱਧ ਗਿਣਤੀ ਹੋ ਗਈ ਹੈ ਕੋਈ ਮਾਈ ਦਾ ਲਾਲ ਉਥੇ ਖੜਾ ਨਹੀਂਗਾ ਲੋੜ ਜਿਨ੍ਹਾਂ ਨੇ 1970 ਦੀ ਯੂਨੀਅਨ ਬਣਾਈ ਸੀ 10 12 ਬੰਦੇ ਸੀ ਮੈਂ ਜਾਣਦਾ ਚਲ ਮੈਂ ਆਇਆ ਕਾਨੂੰਨ ਇਸਾਂ 3-4ਾਂ ਦੀ ਤਾਂ ਯੂਨੀਅਨ ਨੇ ਕਿਸੇ ਨਾ ਕਿਸੇ ਤਰ੍ਹਾਂ ਸ਼ਾਂਚਾ ਜੀ ਉਹਨਾਂ ਦੀ ਡੈਥ ਹੋ ਗਈ ਸੀ ਤੇ ਤਿੰਨ ਚਾਰ ਟਰਮੀਨੇਟ ਹੋ ਗਏ ਸੀਗੇ ਇੱਕ ਰਾਮ ਸਿੰਘ ਕਾਮਰੇਡਾ ਹੁੰਦਾ ਉਹ ਉਸ ਟਾਈਮ ਤੇ ਹੈ ਸੀ ਉਹ ਅੱਜ ਤੱਕ ਵਿਚਾਰਾ ਉਹ ਇਥੋਂ ਟਰਮੀਨੇਟ ਹੋਇਆ ਹੋਇਆ ਹੈ ਮੁਰਕੂ ਮੇਰੇ ਪੀਆਰਟੀ ਚਲਾ ਗਏ ਕਿ ਤੇ ਵੀ ਬਹੁਤ ਨੌਕਰੀਆਂ ਦੀ ਜਾਣ ਦੀ ਆਉ ਲਾਣੀ ਪੈਂਦੀ ਏ ਤਾਂ ਯੂਨੀਅਨਾਂ ਬਣਦੀਆਂ ਨੇ ਮੈਂ ਦੇਖਦਾ ਨਵੇਂ ਮੁੰਡਿਆਂ ਨੂੰ ਕਦੀ ਪੁੱਛ ਕੇ ਵੇਖੋ ਹੁਣ ਤਾਂ ਬਹੁਤ ਘੱਟ ਗਿਣਤੀ ਰਹਿ ਗਈ ਏ ਤਾਂ ਹੀ ਮੈਂ ਅੱਜ ਬਣਾ ਰਿਆ ਵੀ ਉਹਨਾਂ ਬੰਦਿਆਂ ਦੀ ਘੱਟ ਕੀਤੀ ਉਹਨਾਂ ਸਾਰਿਆਂ ਨੇ ਆ ਜਾਣਾ ਸੀ ਜਿਨ੍ਹਾਂ ਨੇ ਯੂਨੀਅਨ ਨੂੰ ਬਣਾਉਣ ਚੀਜ਼ ਹੱਥ ਲਿਆ ਹੈ ਜਿਨ੍ਹਾਂ ਨੂੰ ਪਲੇਟ 'ਚ ਧਰ ਕੇ ਮਿਲੀ ਏ ਉਹਨਾਂ ਨਹੀਂ ਸੀ ਆਉਣਾ ਬੇਸ਼ੱਕ ਮੈਂ ਵੀ 91 'ਚ ਆਇਆ ਵਾਂ 87 'ਚ ਬਣੀ ਆ ਮੈਂ ਪਰ ਜਿਹੜੀ 91 ਤੋਂ ਬਾਅਦ ਇੱਕ ਲੜਾਈ ਹੋਈ ਸੰਘਰਸ਼ ਹੋਇਆ ਸੀ 92 ਵਾਲੇ ਮਰਡਰ 'ਚ ਉਹਦੇ 'ਚ ਮੈਂ ਹਾਂ ਸ ਆ ਉਹ ਮੈਨੂੰ ਪਤਾ ਏ ਕਿਵੇਂ ਉਹ ਸੰਘਰਸ਼ ਤੇ ਉਹ ਚੀਜ਼ਾਂ ਮੈਂ ਹਡਾਈਆਂ ਹਨ ਆਪਣੇ ਸਰੀਰ ਤੇ ਉਸ ਮਰਡਰ ਕੇਸ 'ਚ ਮੇਰਾ ਵੀ ਨਾਮ ਸੀਗਾ ਮੈਂ ਵੀ ਮੇਰੇ ਹਿੱੱਟਾ ਲੱਗੀਆਂ ਸੀ ਵੀ ਤਾਂ ਹੀ ਆਪਾਂ ਇਹ ਗਰੂਪੀਜ਼ਮ ਖਤਮ ਕੀਤਾ ਸੀ ਯੂਨੀਅਨਾਂ ਜਿਹੜੀਆਂ ਸਟਰੋਂਗ ਤਾਂ ਹੀ ਹੁੰਦੀਆਂ ਨੇ ਜਦੋਂ ਆਪਸ ਵਿੱਚ ਗਰੁੱਪੀ ਜਾਂ ਮਨ ਖਤਮ ਕੀਤਾ ਜਾਂਦਾ ਹੈ ਉਹ ਚੀਜ਼ਾਂ 88 ਚ ਯੂਨੀਅਨ ਬਣੀ ਸੀ ਤੇ ਆਉਂਦੇ ਆਉਂਦੇ 89 ਚ ਤਿੰਨ ਹੋ ਗਈ ਸੀ ਫਿਰ ਉਹ ਤਿੰਨ ਗਰੁੱਪਾਂ ਚ ਫਿਰ ਇਲੈਕਸ਼ਨ ਹੋਈ ਸਾਲ ਦੀ ਰਕਤ ਹੁੰਦੀ ਸੀ ਉਹ 92 ਚ ਆਉਂਦੇ ਆਉਂਦੇ ਚਾਰਾਂ ਚ ਕਨਵਰਟ ਹੋ ਗਈ ਜੀ ਚਾਰ ਗਰੁੱਪ ਹੋ ਗਏ ਸੀ ਮਰਡਰ ਹੋਇਆ ਇੱਥੇ ਮੈਨੇਜਮੈਂਟ ਕਰਾਉਂਦੀ ਸੀ ਜੇ ਦਰੋਤਰੀ ਲਗਾਉਂਦੀ ਸੀ ਜਿਹੜੇ ਬੰਦੇ 2000 ਦੇ ਭ੍ਰਤੀ ਨੇ 2002 ਚ 5 ਚ ਜੈਪ ਸਿੰਘ ਜਿੱਤਿਆਂ ਸਾਰ ਦੋ ਗਰੁੱਪ ਬਣ ਗਏ ਸੀ ਧਰਮ ਸਿੰਘ ਭੰਕਰ ਦਾ ਤੇ ਜੈਪ ਸਿੰਘ ਦਾ ਫਿਰ ਦੋ ਤਰ੍ਹਾਂ ਇਲੈਕਸ਼ਨ ਆਈ ਉਹ ਫਿਰ ਕੱਥੇ ਮੈਨੇਜਮੈਂਟ ਕਰਾ ਲੈਂਦੀ ਸੀ ਵੀ ਅਜੇ ਦੋ ਰਹੇ ਖੜ ਜਾਣਗੇ ਮੈ ਮੈਂ ਹੈਰਾਨ ਹੁੰਦਾ ਸਾਂ ਵੀ ਉਹਨਾਂ ਦੀ ਜਿਹੜੀ ਸਮਝੌਤੇ ਹਨ ਉਹ ਐਕਚੁਅਰ ਡਿਪਾਰਟਮੈਂਟ ਚ ਬੈਠ ਕੇ ਹੁੰਦੀ ਹੁੰਦੇ ਹਨ ਜਾਂ ਕੈਂਪਸ ਸੈੱਟ ਦੇ ਡਿਪਾਰਟਮੈਂਟ ਚ ਬੈਠ ਕੇ ਹੁੰਦੇ ਹੁੰਦੇ ਹਨ ਇਕੱਠੇ ਹੋ ਜੋ ਹਾਰ ਜੋਗੇ ਉਹ ਫਿਰ ਜਿਵੇਂ ਕਰਵਾਰ ਸਿੰਘ ਨੇ ਦੱਸਿਆ ਵੀ ਜਿਹੜੇ ਲੀਡਰ ਮੈਨੇਜਮੈਂਟ ਪੈਦਾ ਕਰਦੀ ਏ ਉਹ ਵਰਕਰ ਦਾ ਨੁਕਸਾਨ ਹੀ ਕਰਦੇ ਨੇ ਉਹ ਬੱਕਾ ਦਾ ਫਾਇਦਾ ਨਹੀਂ ਕਰ ਸਕਦੇ ਤੇ ਉਹਨਾਂ ਦੇ ਫਿਰ ਸਮਝੌਤੇ ਹੋ ਜਾਂਦੇ ਸੰ ਸਾਡੇ ਆ ਪਿੱਛੇ ਬੈਠੇ ਨੇ ਮਨਜੀਤ ਸਿੰਘ ਨੇ ਲਖਵੀਰ ਸਿੰਘ ਇਹ ਜਿੱਤੇ ਹਨ ਜਿੱਦਿਆ ਸਾਡਾ ਗਰੁੱਪ ਰੁਕੋ ਗਿਆ ਹਨ ਲੱਖੇ ਦਾ ਤੇ ਮਨਜੀਤ ਦਾ ਗਰੁੱਪ ਲੋਕਾਂ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਹੋਇਆ ਕਹਿੰਦਾ ਭਾਵੇਂ ਕੋਈ ਸਾਡੇ ਸਭ ਨੇ ਸਿੰਘ pranmajray team ਅਜੀਤ ਸਿੰਘ ਆਏ ਨੇ ਬਾਕਾ ਜੀ ਬਹੁਤ ਬਹੁਤ ਆਇਆ ਨੂੰ ਸ਼ਾਇਦ ਮੈਨ ਲੱਗਦਾ ਐ ਐਮਐਲਏ ਸਭ ਆ ਰਹੇ ਨੇ ਕਾਹੀਂ ਆਗੇ ਨਹੀਂ ਤੇ ਲੈਣਗੇ ਸ਼ਾਇਦ ਉਹਨਾਂ ਜਾਣਾ ਕਹਿੰਦੇ ਸੀ ਉਹ ਕੇ ਜਾਵਾਂਗੇ ਆ ਜਿਆਦੇ ਬਹੁਤ ਸਾਡਾ ਵੀ ਸ਼ਾਇਦ ਕੋਸ਼ਿਸ਼ ਹੈ ਵੀ ਉਹ ਕਹਿ ਰਹੇ ਨੇ ਵੀ 2 ਮਿੰਟ ਚ ਆ ਰਹੇ ਨੇ ਤੇ ਉਹ ਹੀ ਆਪਣੇ ਤੁਹਾਡੇ ਦਰਸ਼ਨ ਕਰਨਗੇ ਉਹ ਹੀ ਗੱਲ ਕਰ ਰਹੇ ਵੀ ਜਿਵੇਂ ਗੁਰਵਾਰ ਸਿੰਘ ਦੱਸਿਆ ਸੀ ਵੀ ਜਿਹੜੇ ਮੈਨੂੰ ਕਹਿੰਦੇ ਹੁੰਦੇ ਨੇ ਕਈ ਲੋਕ ਫਲਾਣਾ ਵੀ ਆਫਸਰ ਯਾਰ ਆ ਗਿਆ ਕਿਵੇਂ ਦਾ ਏ ਉੱਥੇ ਗੁਪਤਾ ਜੀ ਦੁਬਾਰਾ ਆ ਗਏ ਨੇ ਕਿਵੇਂ ਦੇ ਨੇ ਮੇਰਾ ਇੱਕੋ ਜਵਾਬ ਹੁੰਦਾ ਹੈ ਮੈਨੇਜਮੈਂਟ ਨਾ ਚੰਗੀ ਹੁੰਦੀ ਹੈ ਨਾ ਮਾੜੀ ਹੁੰਦੀ ਹੈ ਮੈਨੇਜਮੈਂਟ ਹੋਈ ਹੁੰਦੀ ਹੈ ਉਹ ਸੀ ਸੰਜੀਤ ਸ਼ਰਮਾ ਨੇ ਜੀਐਸਪੀ ਦਾ ਹੈ ਉਹ ਬੈਸਰਾਂ ਨੇ ਗਰੁੱਪ ਬਣਾਇਆ ਸੀ ਸਾਹਮਣੇ ਬੈਠਾ ਆਪਣੇ ਉਹ ਬੈਸ ਗਰੁੱਪ ਦਾ ਵੀ ਹੈ ਅਕਾਲੀ ਵੀ ਹੈਗੇ ਨੇ ਤੇ ਜਦੋਂ ਜਾਂਪ ਵਿੱਚ ਇਕੱਠੇ ਹੁੰਦੇ ਆ ਨਾ ਬੈਠਦੇ ਆ ਗੱਲ ਕਰਦੇ ਹੁੰਦੇ ਆ ਮੂੰਹ ਤੇ ਬੈਠੇ ਨੇ ਮੈਂ ਉਹਨਾਂ ਨੂੰ ਸ਼ਰਮਿੰਗ ਕਹਿਣਾ ਨਾ ਕਿ ਜਿਹੋ ਜਿਹੇ ਐਮਐਲਏ ਹੁਣ ਅਭੀ ਸਿੰਘ ਪਟਾਣਮਾ ਚ ਰਹਿਣਾ ਸਨੌਰ ਚ ਅੱਜ ਤੱਕ ਇਹੋ ਜਿਹਾ ਬਣਿਆ ਹੀ ਨਹੀਂ ਮੈਂ ਅੱਜ ਤੱਕ ਬੜਿਆ ਮੇਲਾ ਨਾਲ ਕੰਮ ਕੀਤਾ ਹੈ ਲੜ ਕੇ ਵੀ ਕੰਮ ਕਰਾ ਲੀਦਾ ਹੈ ਜਿਵੇਂ ਮਰਜ਼ੀ ਕਰੀਏ ਇੱਕ WhatsApp ਦੇ ਮੈਸੇਜ ਭੇਜਿਓ ਉਸ ਤੇ ਵੀ ਕੰਮ ਹੁੰਦਾ ਹੈ ਤੇ ਇਹੋ ਜਿਹੇ ਲੀਡਰ ਸਾਨੂੰ ਚਾਹੀਦੇ ਨੇ ਤੇ ਬਹੁਤ ਬਹੁਤ ਪਿਛਲੇ ਜਦੋਂ ਆਪਾਂ ਤਿੰਨ ਗਸਾਈ ਉਹ ਬਾਹਰ ਸੀਗੇ ਤੇ ਐਦਕੇ ਵੀ ਸਿਰਫ ਕੱਲ ਮੈਸੇਜ ਲਾਇਆ ਵੀ ਕੱਲ ਨੂੰ ਤੁਹਾਡਾ ਸਥਾਪਨਾ ਦਿਵਸ ਹੈ ਸ਼ੇਦਪੁਰ ਢਿੱਲੀ ਚੱਲ ਰਹੀ ਸੀ ਫਿਰ ਵੀ ਆਏ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਆਉਣ ਤੇ ਤੇ ওই ਗੱਲ ਜਿਵੇਂ ਕਰ ਰਿਆ ਸੀ ਵੀ ਯੂਨੀਅਨਾਂ ਨੂੰ ਆਪਾਂ ਨੂੰ ਜਿਹੜੇ ਨਵੇਂ ਮੁੰਡੇ ਨੇ ਜਿਹੜੀ ਨਵੀਂ 2500 ਬਾਅਦ ਦੀ ਭਰਤੀ ਹੈ ਤੁਹਾਡੇ ਨੂੰ ਬੇਨਤੀ ਹੈ ਵੀ ਯੂਨੀਅਨਾਂ ਤੁਹਾਨੂੰ ਬਣੀਆਂ ਬਣੀਆਂ ਮਿਲ ਗਈਆਂ ਨੇ ਅੱਜ ਉਹਦੇ ਅੱਜ ਵੀ ਸੈਕਟਰ ਸਾਹਿਬ ਗੱਲ ਕਰ ਰਹੇ ਸੀ ਵੀ ਜਿੱਦਣ ਦੇ ਗੁਪਤਾ ਜੀ ਆਏ ਨੇ ਸ਼ਾਇਦ ਉਹ ਕਿਉਂਕਿ ਮੈਨੇਜਮੈਂਟ ਨੂੰ ਸਭ ਇੱਕੋ ਜਿਹਾ ਹੁੰਦੇ ਨੇ ਕੋਈ ਆਪੋਜੀਸ਼ਨ ਨਹੀਂ ਕੋਈ ਹੋ ਨਹੀਂ ਉਹ ਜਿਹੜੇ ਉਸ ਟਾਈਮ ਗੁਦਾਰ ਸਿੰਘ ਦੇ ਜੰਨੇ ਸੀ ਉਮ ਆ ਕੇ ਮਿਲੇਗੀ ਸਾਨੂੰ 95 ਮੋਟਾ ਪਈਆਂ ਹਨ 195 ਮੈ ਨਹੀਂ 95 ਪਈਆਂ ਵੀ ਅਸੀਂ ਹੁਣ ਆ ਗਏ ਆ ਅੱਜ ਕੱਲੋ ਭੋਗਾ ਦੇ ਵੀ ਜਾਣ ਲੱਗ ਪਏ ਨੇ ਇੱਕ ਲੋਕ ਭੋਗਦੇ ਸੀ ਉਹਨਾਂ ਨੂੰ ਇਹ ਵੀ ਫਿਰੇ ਭੋਗਾ ਦੇ ਜਾਣ ਲੱਗਿਆ ਲੀਡਰ ਬਣਦੇ ਜਾਂ ਇਸ ਤਰ੍ਹਾਂ ਮਿਲਿਆ ਪਿੰਡਰ ਵੀ ਲੀਡਰ ਟਿਕ ਸਵਾਦ ਜੀ ਤੇ ਸੀ ਵੀ ਜਾਇਬ ਸਿੰਘ ਫਾਉਂਡੀ ਡਾਈ ਚਲਾਉਂਦਾ ਰਿਹਾ ਸੀ ਉਹਨੂੰ ਇਹ ਨਹੀਂ ਪਤਾ ਵੀ ਜਾਇਬ ਸਿੰਘ ਯੂਨੀਅਨ ਬਣੀ ਜੀ ਬਹੁਤ ਅੱਗੇ ਹੋ ਕੇ ਚੱਲਿਆ ਸੀਗਾ ਕੱਲੇ 22 ਦਾ ਜਦੋਂ ਦੀਪ ਤੇਜ ਦੀ ਸ਼ਰਮਣੀਆਂ ਨੂੰ ਲਾਇਆ ਸੀ ਮੈਂ ਉਸ ਦਿਨ ਵੀ ਉਹ ਨਾਲ ਲੜਿਆ ਹਾਂ ਵੀ ਤੂੰ ਬਹੁਤ ਗਲਤੀ ਕੀਤੀ ਹੈ ਪਰ ਉਸ ਬੰਦੇ ਨੇ ਯੂਨੀਅਨ ਬਣ ਚ ਬਹੁਤ ਅੱਗੇ ਹੋ ਕੇ ਹੁਮਕਨ ਭਾਈਛੋ ਜੰਗ ਲੜ ਹੁੰਦੇ ਸੀ ਤਾਂ ਉਹ ਪ੍ਰਧਾਨ ਬਣਿਆ ਸੀ ਤੇ 나જર ਸਿੰਘ ਵੀ ਚਲੋ ਉਹਨਾਂ ਟਾਈਮਾਂ ਸੀ ਜੇਹਰਤ ਆ ਗਿਆ ਇਸ ਨਾਲ ਦੇ 150 ਬੰਦਾ ਢਾਈ ਚਲਾਉਂਦਾ ਹੈ 150 150 ਪ੍ਰਧਾਨ ਬਣ ਜੇ ਇਸ ਕਰਕੇ ਇਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮਾੜੀ ਯੂਨੀਅਨ ਤੁਸੀਂ ਚੁੰਦੇ ਹੋ ਉਤੋਂ ਨਹੀਂ ਆ ਕੇ ਬਣ ਜਾਂਦੀ। ਤੁਸੀਂ ਚੁਣੀ ਸੀ ਪਿੱਛੇ ਤਾਰ ਸਿੰਘ ਵਾਲੇ ਕੀ ਹਾਲ ਹੋਇਆ ਸਾਡੀ ਪ੍ਰੋਡਕਸ਼ਨ ਨਾਲ 3 ਗੁਣਾ ਵਧੀਆ। ਇਹ ਸੈਟਲਮੈਂਟ ਜਿਹੜਾ ਮਾਨ ਸਿੰਘ ਕਰਾਇਆ ਦੱਸ ਦੋ ਕਿਤੇ ਇੱਕ ਪਿਸਟਨ ਕਿਤੇ ਦੋ ਰਿੰਗ ਇਸ ਤੋਂ ਬਾਅਦ ਕਿਤੇ ਬਧੇ ਹੋਣ। 3 ਗੁਣਾ ਪ੍ਰੋਡਕਸ਼ਨ ਵਧੀ ਸੀ ਤੇ ਪੈਸੇ ਸਾਨੂੰ ਕਿੰਨੇ ਮਿਲੇ ਸੀ? 10 ਐਗਰੀਮੈਂਟ ਕਰ ਸਕਦੇ ਹਾਂ ਉਹਨਾਂ ਪ੍ਰੋਡਕਸ਼ਨ ਨਾਲ। ਜਿਸ ਕਰਕੇ ਮੈਂ ਤਾਂ ਹੈਰਾਨ ਹੁਣ ਸਾ ਉਹ 95 ਵੋਟਾਂ ਵੀ ਕਿਵੇਂ ਲੈ ਗਏ ਕਿਹੜੀ ਕੁਆਲਿਟੀ ਸੀ ਉਹਨਾਂ ਚ 95 ਵੋਟਾਂ ਦੀ ਮੈਨੇਜਮੈਂਟ ਦਾ ਜੌਰ ਲੱਗ ਗਿਆ ਸੀ ਤਾਂ ਜਿੱਤੇ ਸੀ ਉਹ ਇਸ ਕਰਕੇ ਪ੍ਰਭੂ ਕੇ ਦਿਵਸ ਇਸ ਜਿਹੜਾ ਟਾਈਮ ਨੂੰ ਯਾਦ ਰੱਖਣਾ ਚਾਹੀਦਾ ਹੈ 3 ਅਗਸਤ ਵਿਜੇਦਾਲ ਨੂੰ ਹੈ ਐਤਵਾਰ ਕਰਕੇ ਯਾਦਿ ਬਣਾ ਰਹੇ ਆ ਪਰ ਇਸ ਯੂਨੀਅਨ ਨੂੰ ਬਣਾਉਣ ਚ ਬਹੁਤ ਲੀਡਰਾਂ ਗਿਆ ਨੌਕਰੀਆਂ ਗਈਆਂ ਬਹੁਤ ਜਾਨਾਂ ਗਈਆਂ ਆਪਾਂ ਨੂੰ ਬਣੀ ਬਣਾਈ ਯੂਨੀਅਨ ਮਿਲੀ ਏ ਇਸ ਨੂੰ ਬਹਾਲ ਰੱਖਣਾ ਆ ਤੁਹਾਡੀ ਜਿਹੜੀ ਸਟਰੈਂਥ ਹੈ ਤੁਹਾਡੇ ਸਾਹਮਣੇ ਅੱਜ ਪਹਿਲਾਂ ਜਿਵੇਂ ਵਰਵਾ ਸਿੰਘ ਦੱਸ ਰਿਹਾ ਸੀ ਬਾਉ ਫੜ ਫੜ ਕੇ ਲਿਆ ਕੇ ਐਚਆਰ ਚ ਵੀਰ ਸਾਹਿਬ ਭਰਾਇਆ ਜਾਂਦੀ ਹੈ ਹਨ ਕਿੰਨੀ ਪੇਮੈਂਟ ਹੁੰਦੀ ਸੀ 25000 ਵਕਤ ਤੋਂ ਵਕਤ ਫਿਰ 2.5 ਲੱਖ ਹੋਈ 5 ਲੱਖ ਤੋਂ ਫਿਰ 2.5 ਲੱਖ ਹੋ ਗਈ ਅੱਜ 16 16 ਲੱਖ ਲੈ ਕੇ ਬੰਦੇ ਗਏ ਨੇ ਸਾਡੀ ਇਹ ਯੂਨੀਅਨ ਦੀ ਬਰਾਉਡਰ ਤਾਂ ਕਦੀ ਕਿਸੇ ਨੂੰ ਮਤਲਬ ਆਵਾਜ਼ ਨਹੀਂ ਮਾਰੀ ਆਪਣੀ ਮਰਜ਼ੀ ਨਾਲ ਲੈ ਜਾਂਦੇ ਨੇ ਵੀ ਭਾਈ ਜੇ ਜਾਣਾ ਹੈ ਤਾਂ ਇਹ ਬੰਦੇ ਉਹ ਲਗਏ ਨੇ ਜਿਨ੍ਹਾਂ ਦੇ ਪਾਰ ਦੇ ਵਿਜੇ ਲੱਗੇ ਹੋਏ ਸੀ ਤੇ ਮੈਨੇਜਮੈਂਟ ਨੂੰ ਪਤਾ ਸੀ ਕਿ ਇਹਨਾਂ ਜਾਣਾ ਹੀ ਜਾਣਾ ਹੈ ਤਾਂ ਵੀ ਉਹਨਾਂ ਨੂੰ 15-16 ਸੌ ਲੱਖ ਰੁਪਇਆ ਦਵਾਇਆ ਜਿੰਨੇ ਉਹਨਾਂ ਫੀਸ ਭਰੀ ਉਹ ਉਹਨਾਂ ਦੀ ਫੀਅਰਸ ਦਵਾਤੀ ਸੀ ਇਸ ਕਰਕੇ ਭਰਾਵੋ ਉਹ ਚਲੋ ਸਾਡਾ ਕੰਮ ਹੈ ਜਨ ਚੁਣੋਗੇ ਤੁਹਾਡੀ ਸੇਵਾ ਕਰਨਾ ਹੈ ਤੇ ਮਨਤਾਨ ਸਿੰਘ ਜੋਂ ਦਾ ਪ੍ਰਧਾਨ ਬਣਿਆ ਹੈ ਲਿਆ ਹੋਵੇ ਕਿ ਨਹੀਂ ਕਿ ਤੁਸੀਂ ਜਾਣਦੇ ਹੋ ਥਨਤਾ ਵਾਲੇ ਦਿਨ ਕੈਸ਼ ਵਾਲ ਚ ਬੰਦਾ ਲਵਾਣਾ ਹੈ 500 ਰੁਪਿਆ 1500 ਰੁਪਿਆ ਇੱਕ ਬੰਦਾ ਬਾਹਰ ਖੜੀ ਕਰ ਕੇ ਕਹਿੰਦੇ ਸਾਡੇ 450 ਬੰਦਾ ਐਫ.ਟੀ.ਸੀ. ਨੀਮ ਸਕੀਮ ਨੈਫ ਚ ਹੋਇਆ ਹੈ 1 ਰੁਪਿਆ ਵੀ ਕਿਸੇ ਨੇ ਯੂਨੀਅਨ ਨੂੰ ਪਹਿਲਾਂ ਜਾਇਦ ਕੀਤੀ ਇਹ ਜੇ ਕਿਸੇ ਦਾ ਪਤਾ ਲੱਗੇ ਨੇ ਪਾਰਟੀ ਵੀ ਲਈਏ ਕਿਸੇ ਤੋਂ ਚਾਹ ਦੀ ਪਾਰਟੀ ਬੁਲਾਈਏ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਇਸ ਕਰਕੇ ਪ੍ਰਭੂ ਟਾਈਮ ਬਹੁਤ ਹੋ ਗਿਆ ਐਮਐਲਏ ਸਾਹਮਣੇ ਟਾਈਮ ਲੈਣਾ ਹੈ ਤੇ ਮੈਂ ਐਮਐਲਏ ਸਾਹਿਬ ਨੂੰ ਦੱਸ ਦਿਆ ਵੀ ਅੱਜ ਸਾਡਾ 38 ਸਾਲ ਪੂਰੇ ਹੋ ਗਏ ਨਮ ਤਾਲ ਮਾ ਸਥਾਪਨਾ ਦਿਵਸ ਯੂਨੀਅਨ ਦਾ ਮਨਾ ਰਹੇ ਆ ਜਿਸ ਸੰਬੰਧ ਚ ਉਹਨਾਂ ਨੂੰ ਕਿਉਂ ਥੋੜੇ ਲੇਟ ਆਏ ਨੇ ਕਿਉਂਕਿ ਅੱਜ ਪਤਾ ਨਹੀਂ ਹੁੰਦਾ ਤੇ 49ਵਾਂ ਅਸੀਂ ਸਥਾਪਨਾ ਦਿਵਸ ਮਨਾ ਰਹੇ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜੀ ਆਇਆਂ ਨੂੰ 5-10 ਮਿੰਟ ਹੋਰ ਨੇ ਮੈਂ ਐਮਐਲਏ ਸਾਹਿਬ ਤੋਂ ਬਾਅਦ ਸਾਰਿਆਂ ਨੂੰ ਲੱਡੂ ਲੈ ਕੇ ਜਾਣੇ ਨੇ ਲੱਡੂ ਵੰਡੇ ਨੇ ਹੁਣ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੂੰ ਉਹ ਵੀ ਤੁਹਾਡੇ ਦਰਸ਼ਨ ਕਰਨਗੇ ਅਰਵਿੰਦ ਸਿੰਘ ਪਟਾਣਾ ਅਜਰਾਜੀ ਉਹ ਬਹੁਤ ਮਾੜਾ ਐਗਰੀਮੈਂਟ ਹੋਇਆ ਸੀ ਉਸੇ ਸੀ ਜੀ ਸ਼ਰਮਾ ਨਾਲ ਮस्तान ਸਿੰਘ ਨੇ ਐਗਰੀਮੈਂਟ ਕੀਤਾ ਸੀ ਸਾਰੇ ਜਾਣਦੇ ਨੇ ਕਿਹੋ ਜਿਹਾ ਆਇਆ ਸੀ ਉਸ ਤੋਂ ਬਾਅਦ ਆਫੀਸ਼ਲ ਐਗਰੀਮੈਂਟ ਵੀ ਜੋ ਕੀਤਾ ਸੀ ਉਹ ਪਹਿਲਾਂ ਜਦਾਰ ਸਿੰਘ ਨਾਲ ਵੀ ਹੋਇਆ ਸੀ ਕਹਿਣ ਦਾ ਭਾਵ ਹੈ ਮੈਨੇਜਮੈਂਟ ਉਹ ਹੀ ਰੈਂਦੀ ਹੈ ਉਹ ਚੰਗੇ ਲੀਡਰ ਨਾਲ ਚੰਗੀ ਆ ਮਾੜੇ ਲੀਡਰ ਨਾਲ ਮਾੜੀ ਆ ਕਿਉਂਕਿ ਉਹਨੇ ਆਪਣਾ ਹਜਾਰ ਵਰਤਨਾ ਹੈ ਤੇ ਮੈਨੇਜਮੈਂਟ ਨੂੰ ਕਦੀ ਵੀ ਚੰਗਾ ਜਿਹੜਾ ਲੀਡਰ ਹੈ ਉਹ ਚੰਗਾ ਨਹੀਂ ਲੱਗਦਾ ਉਹਦੀ ਕੋਸ਼ਿਸ਼ ਇੱਕੋ ਹੁੰਦੀ ਹੈ ਵੀ ਜਿਹੜਾ ਸਾਡੀ ਹਰ ਗੱਲ ਨੂੰ ਮੰਨੇ ਕੋਈ ਅਫਸਰ ਨਹੀਂ ਚਾਹੁੰਦਾ ਵੀ ਉਹ ਜੋ ਗੱਲ ਕਰੇ ਜੋ ਕੋ ਲੀਡਰ ਹੋਵੇ ਜੀ ਵਿਰੋਧ ਕਰੇ ਸਾਡੇ ਪਿੱਛੇ ਜੀ ਮੇਰੇ ਕੋ ਕਹ ਯਾਰ ਮੈਂ ਉਹ ਇਹ ਵੀ ਯੂਨੀਅਨ ਨਗਰ ਸਟਰੋਂਗ ਅਵੇਨਿਊ ਤੇ ਕਹ ਯਾਰ ਆਪਣੇ ਬੰਦੇ ਵੀ ਉਹਦਾ ਨਜਾਇਜ਼ ਫੈਰਾ ਲੈਣ ਲੱਗ ਪਏ ਨੇ ਆਪਾਂ ਨੂੰ ਪਤਾ ਹੈ ਪਿੱਛੇ ਜੇ ਕਿੰਨੇ ਐਕਸੀਡੈਂਟ ਹੋਏ ਕਿੰਨੇ ਬੰਦਿਆਂ ਦੀਆਂ ਯਕੀਨ ਕਰੋਗੇ ਜਿਹੜਾ ਸੇਫਟੀ ਦਾ ਆਲ ਇੰਡੀਆ ਦਾ ਹੈੱਡ ਹੈ ਨਾ ਉਹਦੀ ਨੌਕਰੀ ਚਲੀ ਗਈ ਆਪਣੇ ਐਕਸੀਡੈਂਟਾਂ ਕਰਕੇ ਉਹ ਦੋ ਤਿੰਨਾਂ ਦੀ ਇਨਕੁਆਰੀ ਕਰਕੇ ਆ ਫਿਰ ਇੱਕ ਨੀਰਟ ਹੋ ਗਿਆ ਉਹ ਇਥੇ ਇਨਕੁਆਰੀ ਕਰਨ ਆਇਆ ਸੀ ਤੇ ਉਹਨੂੰ ਇਥੋਂ ਤੋੜਦਾ ਸੀਗਾ ਉਹਨਾਂ ਨੇ ਕਿ ਭਾਈ ਤੂੰ ਕੁਛ ਹੋਣੀ ਕਰ ਰਿਹਾ ਤੇ ਪਿੱਛੇ ਜਿਹੜੇ ਦੋ ਬੰਦੇ ਸੀ ਅੰਦਰ दारू ਪਿੰਦੀ ਖੜੇ ਗਏ ਆ ਹੁਣ ਇੱਕ ਤਾਂ ਪਿੱਛੇ ਸਾਡੀ ਸ਼ੌਪ ਵਿੱਚ ਪੀ ਰਿਆ ਸੀ ਉਹ ਵਿੱਚ ਸਮੇਂ ਤੇ ਵੀਡੀਓ ਬਣ ਗਈ ਉਹਦੀ ਬਾਜ ਕਹਿੰਦੇ ਨੇ ਯੂਨੀਅਨ ਨਾਲ ਦੀ ਰਿਪੋਰਟ ਕਰੇ ਦੱਸੋ ਇਹੋ ਜਿਹੀ ਗਲਤ ਬੰਦਿਆਂ ਦੀ ਮੈਂ ਕੀ ਪਰ ਫਿਰ ਵੀ ਉਹਨਾਂ ਦਾ ਕੰਦੀ ਨੁਕਸਾਨ ਨਹੀਂ ਹੁੰਦਾ ਇੱਕ ਪਿੰਨ ਬਲਾਨ ਸੀਗਾ ਇੱਥੇ ਬੈਠੇ ਹੋਣਾ ਵਿੱਚ ਹੁਣ ਬੋਲਦੇ ਸਰਕਾਰ ਕੱਟ ਲਈ ਸੀ ਉਹਦੀ ਦਵਾਈ ਲੜਾਈ ਕਰਕੇ ਦਵਾਈ ਜਦੋਂ ਕੋਈ ਮੈਨੇਜਮੈਂਟ ਕਹਿੰਦੀ ਹੈ ਤੁਸੀਂ ਆਪਣੇ ਐਗਰੀਮੈਂਟ ਪੜ੍ਹੋ ਯਾਰ 9 ਵਰਕ 9 ਪੇ ਤੇ ਆਪਾਂ ਉਹ 9 ਵਰਕ 9 ਪੇ ਚ ਵੀ ਉਸ ਬੰਦੇ ਨੂੰ ਡੇਢ ਮਹੀਨੇ ਦੀ ਸੈਲਰੀ ਦਵਾਈ ਹੈ ਬੁਰੀ ਲੜ ਕੇ ਸੋਚਣਾ ਇੱਕ ਇੱਕ ਪਿੰਨ ਵੀ ਅਗਰ ਉਹਨੇ ਇਸ ਡੇਢ ਮਹੀਨੇ ਬਣਾਈ ਹੋਵੇ ਤੇ ਪਿੰਨ ਵੀ ਨਹੀਂ ਬਣਾਈ ਪਰ ਆਪਾਂ ਅੱਡੇ ਮੈਨੇਜਮੈਂਟ ਖੁਦ ਪੀਐਮਸੀ ਚ ਗਿਆ ਮਹਾਨ ਸਿੰਘੇ ਕੋਈ ਗਲਤ ਕੰਮ ਲੜਕੋ ਕਰਾ ਰਿਹਾ ਯਾਰ ਮੈਨੂੰ ਜਦੋਂ ਸਾਡਾ ਮੰਗਾ ਟੁੱਟੇ ਹੁੰਦਾ ਰਹੇ ਗਲਤ ਨਹੀਂ ਹੈਗਾ